ਬਾਬਿਓ, ਕੰਗਨਾ ਰਣੌਤ ਆਂਦੀ ਆ ਵੀ ਮੈਂ ਹੁਣ ਪੰਜਾਬ ਦੇ ਵਿੱਚ ਐਮਰਜੈਂਸੀ ਫਿਲਮ ਚਲਾਉਣੀ ਆ, ਹੈਂ ਆ ਜਿੰਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਸ਼ਰੇਆਮ ਵਿਖਾਇਆ ਗਿਆ ਭਿੰਡਰਾਂ ਵਾਲਿਆਂ ਵਰਗਾ, ਕਿਉਂਕਿ ਕੋਈ ਬਣ ਤਾਂ ਸਕਦਾ ਹੀ ਨਹੀਂ ਉਹਨਾਂ ਵਰਗਾ, ਪਰ ਉਹ ਫਿਲਮ ਦੇ ਵਿੱਚ ਵਿਖਾਇਆ ਗਿਆ, ਉਹਨਾਂ ਨੇ ਬੰਦਾ ਬਣਾਇਆ ਜਿਹੜਾ ਭਿੰਡਰਾਂ ਵਾਲਿਆਂ ਵਰਗਾ। ਸੰਤਾਂ ਦੀ ਰੀਸ ਤਾਂ ਕੋਈ ਕਰ ਹੀ ਨਹੀਂ ਸਕਦਾ ਯਾਰ, ਨਾ ਕੋਈ ਸੰਤਾਂ ਵਰਗਾ ਬਣ ਸਕਦਾ, ਨਾ ਕੋਈ ਸੰਤਾਂ ਵਰਗਾ ਆਇਆ ਅੱਜ ਤੱਕ। ਸੰਤਾਂ ਵਰਗਾ ਨਾ ਕੋਈ ਬਣ ਸਕਦਾ, ਨਾ ਕੋਈ ਆਇਆ ਅੱਜ ਤੱਕ ਸੰਤਾਂ ਵਰਗਾ, ਠੀਕ ਆ ਨਾ? ਉਹ ਸੰਤ ਸੰਤੀ ਸੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਦਮਦਮੀ ਟਕਸਾਲ ਦੇ ਜਿਹੜੇ ਚੌਦਵੇਂ ਵਿਖੀ ਐ, ਉਹਨਾਂ ਦੀ ਕਿਰਦਾਰਕੁਸ਼ੀ ਕਰਨ ਤੇ ਲੱਗੇ ਤੁਲੀ ਹੋਈ ਹੈ ਜਿਹੜੀ ਆ ਕੰਗਨਾ ਰਣੌਤ। ਆਹੀ ਤਾਂ ਇਹ ਆਨੇ ਭੈਣੇ, ਟਿਕ ਜਾ, ਟਿਕ ਜਾ, ਟਿਕ ਜਾ, ਠੀਕ ਆ ਨਾ? ਜਿਹੜਾ ਸਾਡਾ ਸ਼ਹੀਦ ਆ, ਜਿਹੜਾ ਸਾਡਾ ਜਰਨੈਲ ਆ, ਇਹ ਤੁਸੀਂ ਆ ਜਿਹੜੀ ਆ ਫਿਲਮ ਜੀ ਚਲਾਈ ਆ, ਜਿਹੜੀ ਬਣਾਈ, ਇਹਦੇ ਵਿੱਚ ਬੜੀ ਤੁਸੀਂ ਕਿਰਦਾਰ ਕੁਸ਼ੀ ਕੀਤੀ ਆ, ਠੀਕ ਆ ਨਾ? ਇੱਕ ਸਿੱਖ ਕੌਮ ਦੇ ਯੋਧੇ ਨੂੰ ਤੁਸੀਂ ਕਿਵੇਂ ਪੱਖਵਾਦੀ, ਅੱਤਵਾਦੀ, ਕੀ ਕੁਛ ਤੁਸੀਂ ਉਹਦੇ ਵਿੱਚ ਵਿਖਾਇਆ। ਉਹਨਾਂ ਵਰਗਾ ਯੋਧਾ ਕੋਈ ਨਹੀਂ ਦੁਨੀਆ ਤੇ ਜੰਮ ਸਕਦਾ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਰਗਾ। ਹਾਂ, ਜਗਜੀਤ ਸਿੰਘ ਸੰਧੂ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਇਹ ਕੰਗਣਾ ਦੀ ਹੁਣ ਮੈਂ ਫਿਲਮ ਲਾਉਣੀ ਲਾਉਣੀ ਆ ਕਿ ਪੰਜ ਸਤੰਬਰ ਨੂੰ ਸ਼ਾਇਦ ਰਿਲੀਜ਼ ਹੋਣੀ ਇਹਦੀ ਫਿਲਮ ਜਿਹੜੀ ਐਮਰਜੈਂਸੀ ਆ। ਬਾਕੀ ਸਾਡੀ ਆ ਸਿੱਖ ਕੌਮ ਦੀ ਜਿਹੜੀ ਸਰਮੌਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰਧਾਨ ਦਮਦਮੀ ਟਕਸਾਲ ਦੇ ਜਿਹੜੇ ਇਸ ਟਾਈਮ ਦੇ ਮੁਖੀ ਆ ਜਿਹੜੇ, ਇਹਨਾਂ ਨੂੰ ਚਾਹੀਦਾ ਇਸ ਟਾਈਮ ਹੰਬਲਾ ਮਾਰਨਾ ਚਾਹੀਦਾ, ਇਹਨਾਂ ਨੂੰ ਆਵਾਜ਼ ਚੱਕਣੀ ਚਾਹੀਦੀ ਇਹਨਾਂ ਨੂੰ ਖੁਦ, ਹੈਂ। ਜਿਹੜੇ ਦਮਦਮੀ ਟਕਸਾਲ ਦੇ ਇਸ ਟਾਈਮ ਮੁਖੀ ਆ ਬਾਬਾ ਹਰਨਾਮ ਸਿੰਘ ਧੁੰਮਾ ਜੀ, ਇਹਨਾਂ ਨੂੰ ਆਵਾਜ਼ ਚੱਕਣੀ ਚਾਹੀਦੀ ਆ ਇਸ ਟਾਈਮ, ਸਭ ਨਾਲੋਂ ਜ਼ਿਆਦੀ ਪਹਿਲ ਕਦਮੀ ਇਹਨਾਂ ਨੂੰ ਕਰਨੀ ਚਾਹੀਦੀ ਆ। ਹਾਂ ਬਾਬਿਓ, ਕਰ ਦੋ ਸ਼ੇਅਰ ਸਾਰੇ ਭਰਾ। ਹੂੰ ਬਾਕੀ ਆ ਪੰਜਾਬ ਦੇ ਜਿੰਨੇ ਸਿਨੇਮਾ ਘਰਾਂ ਵਾਲੇ ਆ, ਠੀਕ ਆ ਨਾ, ਇਹਨਾਂ ਨੂੰ ਪਹਿਲਾਂ ਹੀ ਵੈਸੇ ਵਾਰਨਿੰਗ ਦੇ ਦਿਓ, ਕਹਿ ਦਿਓ ਇਹਨਾਂ ਨੂੰ ਬਈ ਜਿਹੜੀ ਇਹ ਫਿਲਮ ਐਮਰਜੈਂਸੀ ਪੰਜ ਸਤੰਬਰ ਨੂੰ ਰਿਲੀਜ਼ ਹੋਣੀ ਬਈ ਬਿਲਕੁਲ ਨਾ ਲਾਈ ਜਾਵੇ ਪੰਜਾਬ ਦੇ ਵਿੱਚ। ਹਾਂ ਪੱਡਿਆ ਕੀ ਹਾਲ ਹੀ ਪੱਡਿਆ, ਪੱਡਾ ਸਾਹਿਬ ਜੁੜ ਗਿਆ ਨਾਲ। ਹੋਰ ਪੱਡੇ ਕੀ ਹਾਲ ਹੀ ਤੇਰਾ? ਵਧੀਆ ਵਧੀਆ ਬਾਬਿਓ, ਚੜ੍ਹਦੀਆਂ ਕਲਾ, ਬਹੁਤ ਵਧੀਆ। ਤੁਸੀਂ ਸੁਣਾਓ ਸਾਰੇ ਭਰਾ ਕੀ ਹਾਲ ਚਾਲ ਨੇ? ਹਾਂ ਠੀਕ ਆ ਬਾਬਿਓ। ਆ ਦੀਪ ਸਿੰਘ ਜੁੜਿਆ, ਬਾਬਾ ਜੀ ਕੀ ਹਾਲ? ਬਾ ਬਾ ਪ੍ਰਸ਼ਾਦੇ ਛਕ ਲਏ ਦੀਪ ਸਿੰਘ ਜੀ, ਚੜ੍ਹਦੀਆਂ ਕਲਾ ਚੜ੍ਹਦੀਆਂ ਕਲਾ, ਛਕੋ ਪ੍ਰਸ਼ਾਦੇ ਤੁਸੀਂ, ਚੜ੍ਹਦੀਆਂ ਕਲਾ। ਉਹ ਯਾਰ ਕੰਗਣਾ ਦੀ ਗੱਲ ਕਰਦੀ, ਕੰਗਣਾ ਦੀ ਹੁਣ ਐਮਰਜੈਂਸੀ ਫਿਲਮ ਅਖੇ ਮੈਂ ਪੰਜਾਬ 'ਚ ਪੰਜ ਸਤੰਬਰ ਨੂੰ ਲਾਉਣੀ ਆ, ਤੇ ਮੈਂ ਉਹੀ ਗੱਲ ਕਰਦੇ ਬਾਬੇ ਉਹ ਤਗੜੇ ਹੋ ਜਾਓ, ਕੋਈ ਫਿਲਮ ਨਹੀਂ ਪੰਜਾਬ 'ਚ ਚੱਲਣ ਦੇਣੀ, ਨਾ ਪੰਜਾਬ 'ਚ ਲੱਗਣ ਦੇਣੀ ਆ। ਇਸ ਫਿਲਮ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਰੇਆਮ ਕਿਰਦਾਰ ਕੁਸ਼ੀ ਕੀਤੀ ਗਈ ਆ, ਠੀਕ ਆ ਨਾ। ਕਿੱਦਾਂ ਉਹਨਾਂ ਨੂੰ ਇੱਕ ਅੱਤਵਾਦੀ ਵਿਖਾਇਆ ਗਿਆ, ਵੱਖਵਾਦੀ ਵਿਖਾਇਆ ਗਿਆ, ਕਿੱਦਾਂ ਉਹਨੂੰ, ਠੀਕ ਆ ਨਾ। ਇਸ ਲਈ ਅਸੀਂ ਇਹ ਚੱਲਣ ਨਹੀਂ ਦੇਣੀ। ਤੇ ਬਾਕੀ ਆ ਜਿਹੜੀ ਕੰਗਣਾ ਨਾ, ਇਹ ਵੈਸੇ ਹੀ ਸਿੱਖਾਂ ਨਾਲ ਬਾਹਲੀ ਖਹਿੰਦੀ ਆ। ਤੇ ਅਸੀਂ ਤਾਂ ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦੇ ਭੈਣ ਨੂੰ ਵੀ ਭੈਣੇ ਇਹ ਕੰਮਾਂ 'ਚ ਕੁਝ ਨਹੀਂ ਹੈਗਾ, ਤੂੰ ਆਪਦੀ ਫਿਲਮ ਜਿਹੜੀ ਆ ਵੀ ਜੋ ਵੀ ਇਹਦੇ ਵਿੱਚ ਸੀਨ ਆ ਜਿਹੜੇ, ਕਿਉਂਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਰਗਾ ਦੂਜਾ ਕੋਈ ਜੰਮ ਹੀ ਨਹੀਂ ਸਕਦਾ, ਠੀਕ ਆ ਨਾ। ਦੂਜਾ ਕੋਈ ਹੋਇਆ ਹੀ ਨਹੀਂ ਅਜੇ ਕਿ ਵੀ ਜਿਹੜਾ ਉਹਨਾਂ ਵਰਗਾ ਐਡਾ ਬਲੀ ਯੋਧਾ ਕੋਈ ਜੰਮ ਹੋਵੇ ਜਾਂ ਕਿਸੇ ਮਾਂ ਨੇ ਜੰਮਿਆ ਹੋਵੇ। ਤੇ ਤੁਸੀਂ ਫਿਲਮ ਦੇ ਵਿੱਚ ਸ਼ਰੇਆਮ ਉਹ ਬੰਦੇ ਨੂੰ ਭਿੰਡਰਾਂ ਵਾਲਾ ਬਣਾਇਆ ਪਿਆ, ਜਿਹੜੀ ਉਹ ਫਿਲਮ ਦੇ ਵਿੱਚ ਐਮਰਜੈਂਸੀ ਫਿਲਮ ਦੇ ਵਿੱਚ ਜਿਹੜੀ ਇਹਨਾਂ ਦੀ ਆ ਟੀਵੀ ਤੇ ਮਸ਼ਹੂਰੀ ਜੀ ਚੱਲਦੀ ਹੁੰਦੀ ਵੇਖੀ ਹੋਣੀ ਸਾਰੇ ਭਰਾਵਾਂ ਨੇ। ਸਾਰੇ ਭਰਾ ਸ਼ੇਅਰ ਕਰ ਦਿਓ ਮੇਰੇ ਵੀਰ, ਜਿੰਨੇ ਤੁਸੀਂ ਨਾਲ ਜੁੜੇ ਹੋ ਨਾ, ਕਰੋ ਸ਼ੇਅਰ ਮੇਰੇ ਵੀਰ, ਕਿਉਂਕਿ ਇਹ ਜਿਹੜੀ ਫਿਲਮ ਦੇ ਵਿੱਚ ਸਿੱਖਾਂ ਦਾ ਮੰਨ ਲਓ ਕਿਰਦਾਰ ਕੁਸ਼ੀ ਕੀਤੀ ਆ ਸਾਡੇ ਤੁਸੀਂ ਸਿੰਘ ਦੀ। ਹਾਂਜੀ ਹਰਜੋਤ ਸਿੰਘ ਧਵਨ ਜੁੜਿਆ।
ਕੋਨੀ ਕੋਨੀ ਕਰ ਲੈਣ ਦੋ ਇਹਨਾਂ ਨੂੰ, ਹਰਜੋਤ ਸਿੰਘ ਕਰ ਲੈਣ ਦੋ, ਕੋਨੀ ਦੀਪ ਸਿੰਘ ਨਹੀਂ ਲੱਗਣ ਦੇਣੀ, ਜਿੰਨਾ ਮਰਜ਼ੀ ਰੌਲਾ ਬਿਲਕੁਲ ਪਾ ਲੈਣ ਦੋ। ਅੱਜ ਤਾਂ ਆਪਾਂ ਤਾਂ ਸਿਨੇਮਾ ਘਰ ਵਾਲਿਆਂ ਨੂੰ ਪਹਿਲਾਂ ਹੀ ਵਾਰਨਿੰਗ ਦੇ ਦੇਣੀ ਬਾਈ, ਠੀਕ ਆ ਕਿ ਨਹੀਂ, ਵੀ ਆਪਦੀ ਜੋ ਵੀ ਫਿਲਮ ਫਲਮ ਆ ਬਿਲਕੁਲ ਨਾ ਲਾਈ ਦਿੱਤੀ ਜਾਵੇ, ਨਾ ਕੋਈ ਇਹਦਾ ਪੋਸਟਰ ਲਾਇਆ ਜਾਵੇ, ਠੀਕ ਆ ਨਾ। ਸਾਡਾ ਜਰਨੈਲ, ਸਾਡਾ ਸੰਤ, ਸਾਡਾ ਉਹ ਸ਼ਹੀਦ ਸਿੰਘ ਹੈਂ, ਸਾਡਾ ਉਹ ਸੂਰਮਾ ਯੋਧਾ ਬਲੀਦਾਨ ਹੈ, ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਜਿਹੜਾ ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਯੋਧਾ ਬਲੀਦਾਨ ਹੈ, ਐਡਾ ਸੂਰਮਾ ਤਗੜਾ ਹੈਂ, ਉਹਦੀ ਕਿਰਦਾਰ ਕੁਸ਼ੀ ਇੰਨੀ ਤਗੜੀ ਕੀਤੀ ਗਈ ਹੋਵੇ ਉਹ ਫਿਲਮ ਦੇ ਵਿੱਚ ਸ਼ਰੇਆਮ ਹੈਂ, ਤੇ ਉਹ ਫਿਲਮ ਪੰਜਾਬ 'ਚ ਚੱਲ ਪਏ ਤੇ ਕਿੱਡੀ ਮਾੜੀ ਗੱਲ ਆ। ਸੋ ਬਾਬਿਓ ਸਾਡੀਆਂ ਜਿੰਨੀਆਂ ਸੰਸਥਾਵਾਂ, ਸਾਡੀਆਂ ਜਿੰਨੇ ਜਥੇਬੰਦੀਆਂ, ਸਾਡੀਆਂ ਜਿਹੜਾ ਹੁਣ ਇਸ ਟਾਈਮ ਭਾਈ ਹਰਨਾਮ ਸਿੰਘ ਜੀ ਧੁੰਮਾ ਜਿਹੜੇ ਦਮਦਮੀ ਟਕਸਾਲ ਦੇ ਮਤਲਬ ਕਿ ਉਹਨਾਂ ਦੇ ਬੈਠੇ ਹੋਏ ਥਾਂ ਤੇ, ਉਹਨਾਂ ਨੂੰ ਆਵਾਜ਼ ਸਭ ਨਾਲੋਂ ਵੱਧ ਬੁਲੰਦ ਕਰਨੀ ਚਾਹੀਦੀ ਆ, ਠੀਕ ਆ ਨਾ, ਸਾਰੇ ਉਹਨਾਂ ਨੂੰ। ਜਿਹੜਾ ਵੀ ਆਉਂਦਾ ਉੱਠ ਕੇ ਉਹ ਸਿੱਖਾਂ ਨਾਲ ਹੀ ਖਹਿੰਦਾ, ਜਿਹੜਾ ਵੀ ਆਉਂਦਾ ਚਲੋ ਸਿੱਖਾਂ ਨਾਲ ਹੀ ਖਹਿੰਦਾ, ਦੱਸੋ। ਕਿਉਂਕਿ ਸਾਡਾ ਤਾਂ ਯਾਰ ਸਾਡੇ ਤਾਂ ਅਸੂਲ ਇਹ ਆ ਵੀ ਅਸੀਂ ਤਾਂ ਹਰੇਕ ਧਰਮ ਨੂੰ ਪਿਆਰ ਕਰਦੇ ਹਾਂ ਸਭ ਨਾਲੋਂ ਪਹਿਲਾਂ, ਸਭ ਨਾਲੋਂ ਪਹਿਲਾਂ ਅਸੀਂ ਹਰੇਕ ਧਰਮ ਨੂੰ ਪਿਆਰ ਕਰਦੇ ਹਾਂ, ਠੀਕ ਆ ਨਾ। ਸਾਡੇ ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਵੇਖ ਲਓ ਤੁਸੀਂ ਹਿੰਦੂ ਧਰਮ ਵਾਸਤੇ ਕੁਰਬਾਨੀ ਦੇਤੀ, ਸਾਨੂੰ ਸੰਦੇਸ਼ ਦਿੱਤਾ, ਦੂਜੇ ਧਰਮ ਨੂੰ ਬਚਾਉਣ ਖਾਤਰ ਕੁਰਬਾਨੀ ਦੇਤੀ ਪਾਤਸ਼ਾਹ ਨੇ, ਠੀਕ ਹੈ ਨਾ। ਅਸੀਂ ਹਰੇਕ ਧਰਮ ਨੂੰ ਪਿਆਰ ਕਰਦੇ, ਸਾਡਾ ਇਹ ਨਹੀਂ ਹੈਗਾ ਵੀ ਅਸੀਂ ਪਿਆਰ ਨਹੀਂ ਕਰਦੇ, ਹਰੇਕ ਧਰਮ ਨੂੰ ਪਿਆਰ ਕਰਦੇ, ਪਰ ਕੁਛ ਕੁ ਇਹੋ ਜਿਹੇ ਜਿਹੜੇ ਚਾਲ ਚੱਲਦੀਆਂ ਏਜੰਸੀਆਂ ਆਰ ਐਸ ਐਸ ਵਾਲੇ ਤੇ ਜਿਹੜਾ ਆਇਆ ਨਾਗਪੁਰ ਤੋਂ ਆ ਕੇ ਸਾਡੇ ਬੰਦਿਆਂ ਨੂੰ ਖਰੀਦ ਲੈਂਦੀ ਆ, ਜਿਹੜੇ ਹੈ ਸਾਡੇ ਪੱਗਾਧਾਰੀ ਬੰਦੇ, ਕੇਸਾਧਾਰੀ ਬੰਦੇ ਸਾਡੇ ਜਿਨ੍ਹਾਂ ਨੇ ਕਿਰਪਾਨਾਂ ਤੇ ਕਛਹਿਰੇ ਪਾਏ ਹੁੰਦੇ, ਇਹਨਾਂ ਨੂੰ ਖਰੀਦ ਕੇ ਸਾਡੇ ਵਿੱਚ ਲਿਆਉਂਦੀ ਆ ਆਰ ਐਸ ਐਸ। ਤੇ ਸਾਨੂੰ ਵੇਖਣ ਨੂੰ ਬਾਬਿਓ ਇਦਾਂ ਹੀ ਲੱਗਦਾ ਵੀ ਇਹ ਬੰਦੇ ਸਾਡੇ ਆਪਦੇ ਹੀ ਆ, ਠੀਕ ਆ ਨਾ। ਵੇਖਣ ਨੂੰ ਐਂ ਹੀ ਲੱਗਦਾ ਵੀ ਸਾਡੇ ਹੀ ਬੰਦੇ ਤਾਂ, ਕਿਉਂਕਿ ਆਰ ਐਸ ਐਸ ਆ ਜਿਹੜੀ ਉਹ ਸਾਡੇ ਬੰਦਿਆਂ ਨੂੰ ਖਰੀਦ ਲੈਂਦੀ ਆ, ਖਰੀਦਦੀ ਵੀ ਇਹੋ ਜਿਹੇ ਬੰਦਿਆਂ ਨੂੰ ਵੀ ਜਿਨ੍ਹਾਂ ਦੇ ਉੱਤੋਂ ਦੀ ਕਿਰਪਾਨਾਂ ਪਾਈਆਂ ਹੋਣ, ਹੈਂ, ਜਿਨ੍ਹਾਂ ਨੇ ਚੋਲੇ ਪਾਏ ਹੋਣ, ਜਿਨ੍ਹਾਂ ਨੇ ਸਿਰ ਤੇ ਗੋਲ ਦਸਤਾਰਾਂ ਬੰਨੀਆਂ ਹੋਣ, ਉਹਨਾਂ ਨੂੰ ਖਰੀਦ ਲੈਂਦੀ ਆ। ਤੇ ਉਹ ਬੰਦੇ ਸਾਡੇ ਵਿੱਚ ਘੁਸਪੈਠ ਕਰ ਜਾਂਦੇ, ਸਾਨੂੰ ਤਾਂ ਐਂ ਲੱਗਦਾ ਇਹ ਤਾਂ ਬੰਦੇ ਹੀ ਸਾਡੇ ਆਪਦੇ ਆ ਯਾਰ, ਠੀਕ ਹੈ ਕਿ ਨਹੀਂ। ਭੁਲੇਖਾ ਪਾਉਣ ਵਾਸਤੇ ਸਾਨੂੰ ਐਂ ਲੱਗਦਾ ਬੰਦੇ ਹੀ ਸਾਡੇ ਆਪਦੇ ਆ। ਇਹ ਬਹੁਤ ਚਾਲਾਂ ਚੱਲ ਰਹੀ ਆ ਮਤਲਬ ਕਿ ਬਹੁਤ ਜ਼ਿਆਦੀਆਂ।
ਤੋ ਬਾਬੇ ਪਛਾਣੋ ਇਹਨੂੰ। ਬਾਕੀ ਅਸੀਂ ਤਾਂ ਇਹਨੂੰ ਭੈਣ ਨੂੰ ਅਸੀਂ ਹਜੇ ਤੱਕ ਤਾਂ ਅਪੀਲ ਹੀ ਕਰਦੇ ਆਂ ਹੱਥ ਜੋੜ ਕੇ ਵੀ ਤੂੰ ਐਮਪੀ ਬਣੀ ਆ ਹਿਮਾਚਲ ਦੀ ਮੰਡੀ ਤੋਂ, ਤੂੰ ਬਹੁਤ ਵਧੀਆ ਚੰਗੀ ਗੱਲ ਆ, ਚਲੋ ਲੋਕਾਂ ਨੇ ਤੈਨੂੰ ਬਣਾਇਆ, ਅਸੀਂ ਇਹਦਾ ਵਿਰੋਧ ਤਾਂ ਅਸੀਂ ਕਾਹਦਾ ਕਰਨਾ, ਵੀ ਬਹੁਤ ਵਧੀਆ ਗੱਲ ਆ, ਤੂੰ ਆਪਣਾ ਉਹ ਕੰਮ ਕਰ, ਲੋਕਾਂ ਦੀ ਸੇਵਾ ਭਲਾਈ ਦਾ ਕੰਮ ਕਰ ਆਪਣਾ ਹਿਮਾਚਲ 'ਚ। ਤੇ ਜਿਹੜੀ ਇਹ ਤੂੰ ਫਿਲਮ ਬਣਾਈ ਹੈ ਤੂੰ ਪੰਜਾਬ 'ਚ ਤਾਂ ਅਸੀਂ ਚੱਲਣ ਨਹੀਂ ਦੇਣੀ, ਨਾ ਹੀ ਲੱਗਣ ਦੇਣੀ ਆ। ਆ ਕਈ ਬੰਦੇ ਆਂਦੇ ਆਖੇ ਮਸ਼ਹੂਰੀ ਹੁੰਦੀ ਕੰਗਣਾ ਦੀ, ਕੋਈ ਮਸ਼ਹੂਰੀ ਮਸ਼ਾਰੀ ਨਹੀਂ ਹੁੰਦੀ, ਦੱਬ ਕੇ ਵਿਰੋਧ ਕਰੋ। ਐ ਵਿਰੋਧ ਕਰਨਾ ਕਿਹੜੀ ਮਸ਼ਹੂਰੀ ਹੁੰਦੀ? ਕੋਈ ਮਸ਼ਹੂਰੀ ਨਹੀਂ ਹੁੰਦੀ ਯਾਰ, ਐਡੀ ਮਸ਼ਹੂਰੀ ਹੁੰਦੀ। ਅੱਗੇ ਨਹੀਂ ਮਸ਼ਹੂਰੀ ਹੋ ਗਈ ਇਹਦੀ, ਅੱਗੇ ਕਿੰਨੀ ਕੁ ਮਸ਼ਹੂਰੀ ਹੋ ਗਈ ਆ, ਪਤਾ ਹੀ ਹੋਣਾ ਚੰਡੀਗੜ੍ਹ ਵਾਲਾ ਤੁਹਾਨੂੰ ਰੌਲੇ ਦਾ, ਕਿੰਨੀ ਕੁ ਮਸ਼ਹੂਰੀ ਹੋ ਗਈ ਸੀ ਉਦੋਂ। ਕੋਈ ਮਸ਼ਹੂਰੀ ਮਸ਼ਾਰੀ ਨਹੀਂ ਆਂਦੀ, ਕੁਛ ਨਹੀਂ ਹੁੰਦਾ। ਇਹ ਸਾਡੀਆਂ ਮਾਤਾਵਾਂ ਨੂੰ ਵੀ ਕਿੰਨਾ ਗਲਤ ਬੋਲੀ ਸੀ ਪਤਾ ਨਾ, ਉਹ ਸਾਡੀਆਂ ਬੀਬੀਆਂ ਤੇ ਧਰਨੇ ਤੇ ਗਈਆਂ ਸੀ, ਦਿੱਲੀ ਬੈਠੇ ਰਹੇ ਜਾਂ ਸ਼ੰਭੂ ਮਾਰ ਤੇ ਬੈਠੇ ਰਹੇ ਜਾਂ ਸਿੰਘੂ ਬਾਰਡਰ ਤੇ ਬੈਠੇ ਰਹੇ, ਕੀ ਕੁਝ ਬੋਲਦੀ ਰਹੀ ਹੈ। ਇਹਨਾਂ ਨੇ ਭੁੱਲਿਆ ਨਾ ਕਰੋ ਇਹਨਾਂ ਦੇ ਦੋਗਲੇ ਚਿਹਰੇ ਇਹਨਾਂ ਨੂੰ। ਆਖੇ ਮੈਂ ਤਾਂ ਐਮਰਜੈਂਸੀ ਫਿਲਮ ਚਲਾਉਣੀ ਐ, ਐਮਰਜੈਂਸੀ ਫਿਲਮ ਪੰਜ ਸਤੰਬਰ ਨੂੰ। ਕੋਈ ਨਹੀਂ ਚਲਾਉਣ ਦਵਾਂਗੇ ਤੈਨੂੰ ਐਮਰਜੈਂਸੀ ਫਿਲਮ, ਬੇਫਿਕਰ ਰਹਿ ਤੂੰ। ਕਰ ਦੋ ਬਾਬੇ ਸ਼ੇਅਰ ਕਰ ਦੋ ਸਾਰੇ ਭਰਾ ਜਿਹੜੇ ਤੁਸੀਂ ਨਾਲ ਜੁੜੇ ਹੋ ਪਿਆਰ ਕਰਨ ਵਾਲੇ। ਬਾਕੀ ਸਾਡੀ ਭਾਰਤ ਸਰਕਾਰ ਨੂੰ, ਸੈਂਸਰ ਬੋਰਡ ਨੂੰ ਚਾਹੀਦਾ ਵੀ ਇਹ ਜਿਹੜੀ ਫਿਲਮ ਆ ਬਿਲਕੁਲ ਲੱਗਣ ਦਿੱਤੀ ਜਾਵੇ ਨਾ, ਠੀਕ ਹੈ ਨਾ। ਜਿਹੜੀ ਫਿਲਮ ਮਤਲਬ ਕਿ ਪਵਾੜੇ ਪਾਉਂਦੀ ਹੈ ਲੱਗਣੀ ਨਾ ਦਿੱਤੀ। ਇਹਨਾਂ ਦੇ ਸ਼ਿਵ ਸੈਨਾ ਦੇ ਲੀਡਰ ਜੇ ਨਹੀਂ ਉੱਠੇ ਫਿਰਦੇ ਆ ਲੁਧਿਆਣੇ ਤੋਂ, ਆ ਲੁਧਿਆਣੇ ਤੋਂ ਸ਼ਿਵ ਸੈਨਾ ਦੇ ਲੀਡਰ ਜਿਹਾ ਤਿੰਨ ਚਾਰ ਆਂਦੇ ਅਸੀਂ ਫਿਲਮ ਲੱਗਣ ਦੇਵਾਂਗੇ, ਅਸੀਂ ਫਿਲਮ ਨੂੰ ਐ ਕਰ ਦਾਂਗੇ, ਅਸੀਂ ਕੰਗਣਾ ਦੇ ਨਾਲ ਅਸੀਂ ਉਹ ਕਰ ਲਾਂਗੇ। ਐ ਫਿਰ ਲਾ ਲਿਆ ਜੇ ਪੰਜਾਬ 'ਚ ਫਿਲਮ ਤੁਸੀਂ, ਆ ਜਿਆ ਜੇ। ਉਹ ਜਿੰਦ ਕੱਢ ਮਿਸਤਰੀ ਜੁੜ ਚੁੱਕਿਆ ਨਾਲ, ਇਹ ਪਤੰਦਰ ਪਤਾ ਨਹੀਂ ਕਿੱਥੋਂ ਆ ਗਿਆ ਜਿੰਦ ਕੱਢ ਮਿਸਤਰੀ ਇੱਕ ਹੈ।
ਸਾਰੇ ਭਰਾ ਕਮੈਂਟ ਕਰੋ, ਕੱਲੇ ਕੱਲੇ ਭਰਾ ਦਾ ਕਮੈਂਟ ਪੜਨਾ ਆਪਾਂ, ਕੱਲੇ ਕੱਲੇ ਵੀਰ ਦਾ ਕਮੈਂਟ, ਠੀਕ ਨਾ? ਕੰਗਨਾ ਰਣੌਤ ਬਾਰੇ ਤੁਹਾਡਾ ਕੀ ਵਿਚਾਰ ਆ? ਸਾਰੇ ਵੀਰ ਕਮੈਂਟ ਕਰੋ।